ਦੇਸ਼ ਦੇ ਸਮੂਹ ਕੈਮਿਸਟਾਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਦੀ ਪ੍ਰਾਪਤੀ ਅਤੇ ਕੇਂਦਰ ਸਰਕਾਰ ਦੇ ਵੱਲੋਂ ਕੈਮਿਸਟ ਵਿਰੋਧੀ ਲਏ ਫੈਸਲਿਆਂ ਦੇ ਰੋਸ ਦੇ ਵਜੋਂ ਅੱਜ All India Organisation of Chemist and Drugs ਦੇ ਸੱਦੇ ਤੇ ਦੇਸ਼ ਵਿਆਪੀ ਹੜਤਾਲ ਕਰਕੇ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ ਨੇ, ਜਿਸ ਕਾਰਨ ਆਮ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ ਅਤੇ ਸਰਹੱਦੀ ਖੇਤਰ 'ਚ ਅੱਜ ਦੇਸ਼ ਵਿਆਪੀ ਹੜਤਾਲ ਦੇ ਚੱਲਦਿਆਂ ਸੱਠ ਦੇ ਕਰੀਬ ਸਾਰੇ ਮੈਡੀਕਲ ਸਟੋਰ ਬੰਦ ਪਏ ਨੇ।
ਅੱਜ ਅਸੀਂ ਆਲ India ਐਸੋਸੀਏਸ਼ਨ ਕੈਮਿਸਟ ਦੀ ਜਿਹੜੀ ਹੈਗੀ ਹੈ, ਉਹਦੇ ਆਹਵਾਨ ਤੇ ਸਾਡੀ ਟੋਟਲੀ ਸਟ੍ਰਾਈਕ ਹੈ। ਸਾਡੇ ਜਿਹੜੀ ਮੁੱਖ ਮੰਗਾਂ ਹੈਗੀਆਂ, ਇੱਕ ਈ ਫਾਰਮੇਸੀ ਹੈ, ਦੂਸਰਾ ਜਿਹੜੀ ਪੁਲਿਸ ਦੀ ਹਰਾਸਮੈਂਟ ਹੈ ਕਿ ਇਹ ਜਿਹੜੀ ਬੰਦ ਕੀਤੀ ਜਾਏ, ਇੱਕ ਜੀਐਸਟੀ ਹੈ। ਜੀਐਸਟੀ ਲਾਗੂ ਹੋਣ ਤੋਂ ਬਾਅਦ ਜਿਹੜੇ ਦਵਾਈਆਂ ਦੇ ਰੇਟ ਹੈ, ਉਹ ਕਾਫੀ ਵੱਧ ਜਾਣਗੇ, ਜਿਹੜੇ ਕਿ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਜਾਣਗੇ। ਇਸ ਕਰਕੇ ਸਾਡੀਆਂ ਇਹੋ ਮੰਗਾਂ ਆ, ਇਹਦੇ ਉੱਪਰ ਖਾਸ ਧਿਆਨ ਦਿੱਤਾ ਜਾਵੇ।
ਇਹ ਹੜਤਾਲ ਤੁਹਾਡੀ ਇੱਕ ਦਿਨ ਦੀ ਹੈ?
ਇੱਕ ਦਿਨ ਦੀ ਹੜਤਾਲ ਹੈ। ਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ ਅੱਗੇ ਤੋਂ ਇਹ ਹੜਤਾਲ ਅਨਿਸ਼ਚਿਤਕਾਲੀਨ ਵੀ ਹੋ ਸਕਦੀ ਹੈ।
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web T V.
Audio Jungle.